ਹਾਲੀਵਾਲੇ ਨੂੰ ਸਫਲਤਾ ਅਸਲ ਹੋਈ ਹੈ ਐਸਐਸਪੀ ਸਾਹਿਬ ਪਰਮਨੰਦੀ ਖੰਸਾ ਦੇ ਸੁਪਰਵੀਜ਼ਨ ਇਹ ਇਹ ਜਿਹੜਾ ਬਕੂਆ ਹੈ ਸਪੈਸ਼ਲ ਕਿਉਂ ਕਿ ਇੱਕ ਤਾਂ ਇਹ ਅਨਰੀਪੋਰਟਡ ਸੀਗਾ ਕਿਕ ਬਲਾਈਟ ਸੀ ਇਹ ਸਾਨੂੰ ਮਿਤੀ 15 ਨੂੰ 15 10 25 ਨੂੰ ਇਤਲਾ ਮਿਲਦੀ ਹੈ ਕਿ ਜਿਹੜਾ ਅਨਿਲ ਕੁਮਾਰ ਹੈ ਇਹਦੀ ਗੁੰਮਸ਼ੁਦਗੀ ਦੀ ਰਿਪੋਰਟ ਆਈ ਸੀ ਸਾਡੇ ਕੋਲ ਤੇ ਉਹ ਉਹਦੇ ਉੱਤੇ ਧਿਆਨ ਦਿੰਦੇ ਹੋਏ ਆਪਾਂ ਹਰੀ ਗੁੰਮਸ਼ੁਦਗੀ ਦੀ ਜਿਹੜੀ ਰਿਪੋਰਟ ਹੈ ਉਹਨੂੰ ਕਾਫੀ ਉਹਦੇ ਕੋਕ ਕਰਦੇ ਹਾਂ DSP ਸਾਹਿਬ ਸਾਡੇ SHO ਸਾਹਿਬ ਆਪਾਂ ਕੂਕ ਕੀਤੀ ਤਾਂ ਸਾਨੂੰ ਉਹਦੇ ਵਿੱਚ ਕੁਝ ਸ਼ੱਕੀ ਲੱਗਿਆ ਤੇ ਉਹਦੇ ਵਿੱਚ ਫਿਰ ਆਪਾਂ ਬਹੁਤ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਆਪਣੀ ਜਿਹੜੀ ਉਹ ਲਾਈ ਟੀਮਾਂ ਬਣਾਈਆਂ ਉਹ ਟੀਮਾਂ ਲਗਾਤਾਰ ਦਿਨ ਰਾਤ ਲੱਗਿਆ ਰਹੀ ਹੈ ਤੇ ਕਰਦੇ ਕਰਦੇ ਸਾਨੂੰ ਜਿਹੜੀ ਉਹਦੇ ਵਿੱਚ ਜੋ ਸਾਡਾ ਸ਼ੱਕ ਸੀਗਾ ਵੀ ਇਹਦੇ ਨਾਲ ਕੋਈ ਨਾ ਕੋਈ ਅਨਸੁਖਾਵੀ ਜਿਹੜੀ ਘਟਨਾ ਹੋ ਆਪਰ ਗਈ ਹੈ ਉਹ ਸਾਬਿਤ ਹੋਇਆ ਤੇ ਇਹਦੀ ਜਿਹੜੀ ਅਨਿਲ ਕੁਮਾਰ ਹੈ ਇਹਦੀ ਲਾਸ਼ ਸਾਨੂੰ ਕੰਜੇੜੀ ਪਿੰਡ ਦੇ ਸਾਹਮਣੇ ਜਿਹੜਾ ਜੰਗਲ ਹੈ ਉਦੇ ਉਥੇ ਮਿਲੀ ਇਹਦੇ ਦੌਰਾਨ ਜਦ ਆਪਾਂ ਬੰਦੇ ਪਹਿਲਾਂ ਅਰੈਸਟ ਕੀਤੇ ਜਿਹੜੇ ਉਹ ਅਰੈਸਟਡ ਬੰਦੇ ਉਹ ਸਾਨੂੰ ਉਹਨਾਂ ਨੇ ਇਲਾਜ ਦੀ ਬਰਾਮਦਗੀ ਕਰਵਾਈ ਤੇ ਪਰਚਾ ਆਪਾਂ ਪਹਿਲੇ ਦਰਜ ਕਰ ਚੁੱਕੇ ਸੀ ਜੀ ਮਕਦਮਾ ਨੰਬਰ 110 ਮਤੀ ਨਤੀ ਦਸੂ ਤੇ ਧਾਰਾ 127 435 ਬੀ ਐਨ ਐਸ ਤੇ ਬਾਅਦ ਚ ਜਦੋਂ ਬਰਾਮਦਗੀ ਤੋਂ ਬਾਅਦ 140 3 113 ਨੀ ਬੀ ਐਨ ਐਸ ਦਾ ਵਾਦਾ ਕੀਤਾ ਗਿਆ ਇਹਦੇ ਵਿੱਚ ਮੈਂ ਛਲਾਗਾ ਕਰਨਾ ਚਾਹਾਂਗਾ ਪਹਿਲਾਂ ਤਾਂ ਸਾਡੇ ਐਸ ਐਚ ਓ ਸਾਹਿਬ ਸੁਖਮਨ ਸਿੰਘ ਜੀ ਇਹਨਾਂ ਨੇ ਦਿਨ ਰਾਤ ਮਿਹਨਤ ਕੀਤੀ ਆਪਣੀ ਮਸ਼ਰੂਫੀਅਤ ਨੂੰ ਛੱਡ ਕੇ ਜਸਟ ਇੱਕ ਸ਼ੱਕ ਦੇ ਆਧਾਰ ਤੇ ਕਿ ਇੱਕ ਜਿਹੜਾ ਬੰਦਾ ਸ਼ਾਇਦ ਉਹਦੇ ਨਾਲ ਕੋਈ ਅਨਸੁਖਾਵੀ ਘਟਨਾ ਵਾਪਰ ਗਈ ਕਿ ਉਹਨੂੰ ਉਹ ਇੱਕ ਉਹਦੀ ਫੈਮਿਲੀ ਨੂੰ ਇੱਕ ਜਿਹੜੀ ਹੈ ਜਿਹੜਾ ਬੰਦਾ ਚਲਾ ਗਿਆ ਉਹਨੂੰ ਜਸਟਿਸ ਮਿਲੇ ਡੀਐਸਪੀ ਸਾਹਿਬ ਨੇ ਬਹੁਤ ਵਧੀਆ ਇਹਨੂੰ ਫੋਲੋਅ ਅਪ ਕੀਤਾ ਤੇ ਇਹਨਾਂ ਦੀ ਸਾਰੀ ਟੀਮ ਜਿਹਨਾਂ ਨੇ ਵਿੱਚ ਰਲ ਕੇ ਇੱਕ ਜਿਹੜਾ ਇਨਸਾਫ ਦੇ ਪ੍ਰਤੀ ਜਿਹੜੀ ਆਪਣੀ ਉਹ ਕਾਇਮ ਕੀਤੀ ਤੇ ਇਹਦੇ ਵਿੱਚ ਜੇ ਅਰੈਸਟਡ ਬੰਦੇ ਨੇ ਛੋਟੇ ਲਾਲ ਔਰ ਸੁਨੀਰਚ ਬਾਦਲ ਪੁੱਤਰ ਆਂਦੂਲਰ ਤੇ ਇੱਕ ਹੋਰ ਨਾਮ ਲੰਬਿਤ ਸੀ ਜਿਹੜਾ ਉਹ ਗ੍ਰਿਫਤਾਰੀ ਹਜੇ ਬਾਕੀ ਸਰ ਰੀਜ਼ਨ ਕੀ ਰਿਹਾ ਜਿਹੜਾ ਇੰਨੀ ਬੇਰਹਿਮੀ ਦੇ ਨਾਲ ਕਤਲ ਕਰਕੇ ਉਸ ਤੋਂ ਬਾਅਦ ਫਿਰ ਜਿਹੜਾ ਜੀ ਮੇਨ ਮੋਟਿਵ ਇਹ ਸੀਗਾ ਕਿ ਜਿਹੜਾ ਮ੍ਰਿਤਕ ਹੈ ਇਹ ਇਹਦਾ ਕਿਸੇ ਲੜਕੀ ਨਾਲ ਸੰਬੰਧ ਸੀ ਤੇ ਉਹਦੇ ਵਿੱਚ ਉਹਨੇ ਉਸ ਲੜਕੀ ਨਾਲ ਕੁਝ ਹਾਥਾਪਾਈ ਕੀਤੀ ਇਹ ਜਿਹੜੇ ਦੋ ਬੰਦੇ ਸੀ ਆਪਣੇ ਆਪ ਨੂੰ ਉਹਦਾ ਮੂੰਹ ਬੋਲੇ ਆ ਉਸ ਕੁੜੀ ਦਾ ਭਰਾ ਸਮਝਦੇ ਸੀ ਆ ਦੱਸਦੇ ਸੀ ਇਹਦੇ ਵਿੱਚ ਇਹਨਾਂ ਦਾ ਬਹਿਸ ਬਸਈਆ ਹੋਇਆ ਉਹ ਬੈਸ ਵਸੇ ਇਹਦੇ ਚੱਲਦੇ ਇਹਨਾਂ ਨੇ ਇਹਨਾਂ ਨੂੰ ਜੰਗਲ 'ਚ ਲੈ ਕੇ ਵੀ ਹੱਤਿਆ ਕਰ ਦਿੱਤੀ ਕਿ ਕਿ ਦੋਸ਼ੀ ਹੈ ਕਿਵੇਂ ਕੀਤੀ ਕਿਹਨੂੰ ਕਿੱਥੇ ਰਹਿਣ ਵਾਲਿਆ ਕਿਵੇਂ ਹੱਤਿਆ ਕਿਵੇਂ ਕੀਤੀ ਗਈ ਹੱਤਿਆ ਜੀ ਹੈਗੇ ਆਪਸ 'ਚ ਜਾਣ ਜਾਣਕਾਰੀ ਸੀ ਇੱਕ ਦੂਸਰੇ ਦੇ ਆਪਸ 'ਚ ਬੈਠੇ ਹੋਏ ਸੀ ਖਾਂਡ ਵੀ ਤੇ ਉਸ ਤੋਂ ਬਾਅਦ ਇਹਨੂੰ ਬੇਲਾਫ ਉਸਲਾ ਕੇ ਜੰਗਲ ਵਾਲੀ ਸਾਈਡ ਲੈ ਕੇ ਜਾ ਕੇ ਉਥੇ ਇਹਨਾਂ ਨੇ ਤੇਜ਼ ਤਰ੍ਹਾਂ ਹਥਿਆਰ ਨਾਲ ਇਹ ਹਤਿਆ ਕਰਤੀ ਤੇ ਫਿਰ ਇਹਨੂੰ ਬੋਰੇ ਚ ਬੰਨ ਕੇ ਉਥੇ ਇੱਕ ਖੂਹ ਸੀਗਾ ਉਹਦੇ ਵਿੱਚ ਸਿੱਟਿਆ ਐਸਪੀ ਸਾਹਿਬ ਪਹਿਲੇ ਇਹਨਾਂ ਨੇ ਦਰਦੁਰ ਕੀਤੀ ਉਸ ਤੋਂ ਬਾਅਦ ਇੱਕ ਵਿਉਤਬੰਦੀ ਬਣਾਈ ਕੀਤੀ ਸੀ ਵੀ ਕਤਲ ਕਰਨਾ ਵਾ ਇਸ ਤਰ੍ਹਾਂ ਦੀ ਵੀ ਕੋਈ ਗੱਲ ਸਮਝ ਨਹੀਂ ਆਈ ਜੀ ਇਹ ਇਹਨਾਂ ਦੀ ਜਦੋਂ ਮੌਕੇ ਤੇ ਗਹਿਮਾ-ਗੇਮੀ ਹੋਈ ਉਸ ਤੋਂ ਬਾਅਦ ਇਹਨਾਂ ਨੇ ਸੋਚੀ ਸਮਝੀ ਸਾਜ਼ਿਸ਼ ਤੈ ਤਾਂ ਉਹਨੂੰ ਜੰਗਲ ਚ ਲੈ ਕੇ ਜਾ ਕੇ ਉਹਦੀ ਰੱਟੇ ਇਹ ਹਿਸਟਰੀ ਚ ਤਾਂ ਨਹੀਂ ਹੈਗੇ ਜੀ ਜਿਹੜੇ ਇਹ ਕੋਈ ਨਾ ਤਾਂ ਕੋਈ ਬੈਕਗਰਾਉਂਡ ਨਹੀਂ ਪ੍ਰਾਣਮਿਕਤਮਾ ਨਹੀਂ ਇਹ ਪ੍ਰਾਣਮਿਕਤਮਾ ਕੋਈ ਨਹੀਂ ਹੈਗਾ ਤੇ ਪਿੱਛੇ ਦੀ ਹੈ ਇੱਕ ਤਾਂ ਯੂਪੀ ਦਾ ਰਮਨ ਦੇ ਪਿਛੋਕੜੀ ਨਾਲ ਹਾਂਜੀ ਪਿੱਛੋਕੜ ਉਹ ਹੁਣ ਡਿਊਰਿੰਗ ਇਨਵੈਸਟੀਗੇਸ਼ਨ ਆਪਾਂ ਜੋ ਵੀ ਇਹਨਾਂ ਦਾ ਆਏਗਾ ਜੇ ਕੋਈ ਪਿਛੋਕੜ ਇਹਨਾਂ ਦਾ ਮਾੜਾ ਆਪਾਂ ਜ਼ਰੂਰ ਤਫਤੀਸ਼ ਲਿਆਵਾਂਗੇ ਇਸ ਦੇ ਵਿੱਚ ਇਹੀ ਉਹ ਹੈ ਕਿ ਇਹਦੀ ਤਫਤੀਸ਼ ਆਪਾਂ ਮੁਕੰਮਲ ਤੌਰ ਤੇ ਤਾਕੀ ਇੱਕ ਤਾਂ ਜਿਹੜਾ ਬੰਦਾ ਗਿਆ ਤੇ ਉਹਦੇ ਪਰਿਵਾਰ ਨੂੰ ਵੀ ਇਨਸਾਫ ਮਿਲੇ ਤੇ ਉਹਨੂੰ ਪੁਰਜ਼ੋਰ ਸਜ਼ਾ ਵੀ ਦਿਵਾਵਾਂਗੇ ਆਪਾਂ ਇਹਦੀ ਪੂਰੀ ਇਨਵੈਸਟੀਗੇਸ਼ਨ ਡੀਐਸਪੀ ਸਾਹਿਬ ਆਪ ਫਾਲੋ ਕਰ ਰਹੇ ਨੇ ਤੇ ਆਪਾਂ ਇਹਨੂੰ ਕਰਕੇ ਇਹਨੂੰ ਮੁਕੰਮਲ ਜਿਹੜੀ ਉਹ ਕਰਾਂਗੇ ਐਸਪੀ ਸਾਹਿਬ ਇਹਦੇ ਚ ਕੋਈ ਹੋਰ ਵੀ ਇਨਵੋਲਵਮੈਂਟ ਹੈਗੀ ਹੈ ਤਿੰਨ ਲੋਕ ਨੇ ਹਜੇ ਇੱਕ ਫਰਾਰ ਚੱਲ ਰਿਹਾ ਹੈ ਦੂਜਾ ਪੁਆਇੰਟ ਚੰਡੀਗੜ੍ਹ ਬੋਡੀ ਰਿਕਵਰ ਹੋਈ ਹੈ ਚੰਡੀਗੜ੍ਹ ਪੁਲਿਸ ਦੇ ਨਾਲ ਵੀ ਕੋਆਰਡੀਨੇਸ਼ਨ ਸੀਗਾ ਪੰਜਾਬ ਪੁਲਿਸ ਦਾ ਜੀ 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 ਸਾਡਾ ਕੋਆਰਡੀਨੇਸ਼ਨ ਵੀ ਸੀਗਾ ਪਲੱਸ ਜੇ ਕੋਈ ਵੀ ਹੋਰ ਬੰਦੇ ਦੇ ਇਨਵੋਲਵਮੈਂਟ ਆਂਦੀ ਜਿੱਦਾਂ ਜਿੱਦਾਂ ਡਿਊਰਿੰਗ ਇਨਵੈਸਟੀਗੇਸ਼ਨ ਆਈ ਜਾਏਗੀ ਆਪਾਂ ਉਹ ਦੋ ਦੋਨੋਂ ਨੂੰ ਵਿੱਚ ਨਾਮਿਨੇਟ ਕਰਾਂਗੇ ਜੀ ਕਿਉਂਕਿ 15 20 ਦਿਨ ਹੋ ਗਏ ਬੋਡੀ ਦਾ ਕਾਫੀ ਡਿਸਪੋਜ਼ ਹੋ ਗਈ ਸੀ ਇਸ ਤਰ੍ਹਾਂ ਦਾ ਜੀ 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 ਅਧਿਕ ਬੋਝ ਵਗੈਰਾ ਹੋ ਗਿਆ ਠੀਕ ਹੈ ਤੇ ਕੁਝ ਹੋਰ ਵੀ ਇਨਵੈਸਟੀਗੇਸ਼ਨ ਪ੍ਰੀਵਿਨ ਇਨਵੈਸਟੀਗੇਸ਼ਨ ਚ ਪਤਾ ਲੱਗਿਆ ਇਹ ਭੱਜ ਗਏ ਸੀਗੇ ਜਾਂ ਫਿਰ ਇਹ ਇੱਥੇ ਰਹਿ ਰਹੇ ਸੀਗੇ ਨਹੀਂ ਨਹੀਂ ਇੱਥੇ ਹੀ ਸੀਗੇ ਬਾਕੀ ਫਰਦਰ ਜਿਹੜੀ ਬਰਾਮਦਗੀ ਕੋਈ ਵੀ ਹੁੰਦੀ ਹੈ ਉਹ ਵੀ ਤੁਹਾਨੂੰ ਟਾਈਮ ਟੂ ਟਾਈਮ ਆਪਾਂ ਦੱਸਦੇ ਰਵਾਂਗੇ ਠੀਕ ਹੈ ਸੂਰੀਆਨੀਲ ਕੀ ਕਰਤਾ ਤੋ ਅੱਗੇ ਜੋ ਅਰੈਸਟਡ ਹੋ ਚੁੱਕੇ ਨੇ ਉਹ ਕੀ ਕਰਦੇ ਇਹ ਜਿਹੜੀ ਦਿਹਾੜੀ ਦਾ ਨੇ ਸਾਰਾ ਤਿੰਨੇ ਹਾਂਜੀ ਠੀਕ ਹੈ ਜੀ ਆਓ ਜੀ